ਕਾਂਗਰਸਾਂ ਨੂੰ ਸਮਝ ਨਹੀਂ ਆ ਰਹੀ ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਕੀ ਹੋਈ ਕੀ ਜਾਂਦਾ ਉਹਦਾ ਹਿੱਲੇ ਪਏ ਨੇ ਖਡੂਰ ਸਾਹ ਵਾਲਾ ਸੰਗਰੂਰ ਭੇਜਤਾ ਸੰਗਰੂਰ ਵਾਲਾ ਆਨੰਦਪੁਰ ਭੇਜਤਾ ਬਠਿੰਡੇ ਵਾਲਾ ਤੁਹਾਡੇ ਕੋਲ ਲੁਧਿਆਣੇ ਭੇਜਤਾ ਉਹ ਪ੍ਰਤਾਪ ਬਾਜਵਾ ਗੁਰਦਾਸਪੁਰ ਵਾਲਾ ਉਹ ਕਹਿੰਦਾ ਮੈਂ ਕਿਰਾਏ ਤੇ ਘਰ ਲਵਾਂਗਾ ਲੁਧਿਆਣੇ ਤਾਂ ਕਿ ਹੱਥੀ ਹਰਾ ਕੇ ਜਾਵਾਂ ਰਾਜੇ ਬੜਿੰਗ ਨੂੰ ਇਹਨਾਂ ਦਾ ਆਪਸ ਚੀਰੀ ਨਹੀਂ ਫੜਦਾ ਕੰਮ ਇਹ ਨਵਾਂ ਨਾਰਾ ਆ ਗਿਆ ਭਈ ਅੱਜ ਬਿੱਟੂ ਤੇ ਰਾਜਾ ਗੱਪੀ ਜਿੱਤੂ ਆ ਸਾਡਾ ਪੱਪੀ ਉਹ 20 ਦਿਨ ਤਾਂ ਜੌਣ ਲੈਣ ਤੋਂ ਅਜੇ 20 ਦਿਨ ਪਏ ਨੇ ਉਹਨਾਂ ਨੂੰ ਤੁਸੀਂ ਪਹਿਲੀ ਘਰਾਂ ਚ ਕੁੰਡੇ ਬਿਨ ਲਿਆਉਂ ਏ ਮੈਂ ਤੁਹਾਨੂੰ ਦੱਸ ਦੇਣਾ ਜਿਹੜੇ ਮੂਡ 'ਚ ਤੁਸੀਂ ਹੋ ਮੈਂ ਦੇਖਿਆ ਹੋਇਆ ਪਹਿਲਾਂ ਸੰਗਰੂਰ ਵੀ ਤੁਸੀਂ ਕੰਦਾ ਫੜਫੜ ਤੁਰਨ ਲਾ ਦੋਗੇ ਉਹਨਾਂ ਨੂੰ ਕੰਦਾ ਫੜਫੜ ਇਹ ਲੋ ਜਨਤਾ ਜੇ ਨਾ ਫੇਰ ਕੋਈ ਬੋਨ ਤੇ ਨਹੀਂ ਖੜਦੇ ਕਾਂਗਰਸ ਵਾਲਿਆਂ ਦੀ ਸਮਝ ਨਹੀਂ ਆ ਰਹੀ ਕਾਂਗਰਸ ਵਾਲਿਆਂ ਨੂੰ ਸਮਝ ਨਹੀਂ ਆ ਰਹੀ ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਕੀ ਹੋਈ ਕੀ ਜਾਂਦਾ ਉਹ ਤਾਂ ਹਿੱਲੇ ਪਏ ਨੇ ਖਡੂਰ ਸਾਹਿਬ ਵਾਲਾ ਸੰਗਰੂਰ ਪੇਤਾ ਸੰਗਰੂਰ ਵਾਲਾ ਆਨੰਦਪੁਰ ਪੇਤਾ ਬਠਿੰਡੇ ਵਾਲਾ ਤੁਹਾਡੇ ਕੋਲ ਲੁਧਿਆਣੇ ਪੇਤਾ ਉਹ ਪ੍ਰਤਾਪ ਬਾਜਵਾ ਗੁਰਦਾਸਪੁਰ ਵਾਲਾ ਉਹ ਕਹਿੰਦਾ ਮੈਂ ਕਿਰਾਏ ਤੇ ਘਰ ਲਊਂਗਾ ਲੁਧਿਆਣੇ ਤਾਂ ਕਿ ਹੱਥੀ ਹਰਾ ਕੇ ਜਾਵਾਂ ਰਾਜੇ ਬੜਿੰਗਰ ਨੂੰ ਇਹਨਾਂ ਦਾ ਆਪਸ ਚੀਰਿੰਦੇ ਪੜਦਾ ਕੰਮ ਛੱਡੋ ਪਰ ਇਹਨਾਂ ਨੂੰ ਆਪਸ ਲੜੀ ਜਾਣ ਦਿਓ ਆਪਾਂ ਕੰਮ ਕਰੀਏ ਆਪਾਂ ਪੰਜਾਬ ਦੇ ਵਿਕਾਸ ਦੇ ਕੰਮ ਕਰੀਏ ਇੱਕ ਨੌਜਵਾਨ ਮੈਂ ਦੰਦਾ ਨਹੀਂ ਰਹਿਣ ਦੇਣਾ ਚਾਹੁੰਦਾ ਜਿਹਦੇ ਕੋਲੇ ਨੌਕਰੀ ਨਾ ਹੋਵੇ ਜਾਂ ਜਿਹੜਾ ਨੌਕਰੀਆਂ ਵੰਡਣ ਵਾਲਾ ਵੀ ਹੋਵੇ ਮੰਗਣ ਵਾਲੇ ਦੀ بجائے ਵੰਡਣ ਵਾਲਾ ਵੀ ਬਣਾਵਾਂਗੇ ਆਪਾਂ ਫੈਕਟਰੀਆਂ ਖਲਵਾਵਾਂਗੇ ਸਟਾਰਟਅਪ ਦੇਵਾਂਗੇ ਕੰਮ ਦੇਵਾਂਗੇ ਬਿਨਾਂ ਲੋਨ ਤੋਂ ਕਰਜ਼ਾ ਦੇਵਾਂਗੇ ਚਾਰ ਪੰਜ ਮੁੰਡੇ ਇਕੱਠੇ ਹੋ ਕੇ ਕੋਈ ਕੰਮ ਸਟਾਰਟ ਕਰੋ ਕਰਜ਼ਾ ਦਊਗਾ ਮੈਂ ਕੋਈ ਉਹਦਾ ਕੋਈ ਉਹਦਾ ਵਿਆਜ ਨਹੀਂ ਜਦੋਂ ਕਮਾਉਣ ਲੱਗੇ ਕਿਸ਼ਤਾਂ ਕਰ ਕਰਕੇ ਮੋੜ ਦਿਓ ਨਾਲੇ 20 ਬੱਚੀ ਮੁੰਡੇ ਕੁੜੀਆਂ ਨੂੰ ਹੋਰ ਕੰਮ ਦਿਓ ਥਰਮਲ ਪਲਾਂਟ ਆਪਾਂ ਨੇ ਖੇਦ ਲਿਆ <laughs> नवा नारा आ गया बै अच बिटू तो राजा गप्पी जितूगा सा पपीर 20 ਦਿਨ ਤਾਂ ਜੌਨਲਨ ਦਾ ਹਜੇ 20 ਦਿਨ ਪਏ ਨੇ ਉਹਨਾਂ ਨੂੰ ਤੁਸੀਂ ਪਹਿਲੀ ਘਰਾਂ ਚ ਕੁੰਡੇ ਬਿਨ ਲਿਆਉਂਗੇ ਮੈਂ ਤੁਹਾਨੂੰ ਦੱਸ ਦੇਣਾ ਜਿਹੜੇ ਮੂੜ ਜ ਤੁਸੀਂ ਹੋ ਮੈਂ ਦੇਖਿਆ ਹੋਇਆ ਪਹਿਲਾਂ ਸੰਗਰੂਰ ਵੀ ਤੁਸੀਂ ਕੰਦਾਂ ਫੜਫੜ ਤੁਰਨ ਲਾ ਦੋਗੇ ਉਹਨਾਂ ਨੂੰ ਕੰਦਾਂ ਫੜਫੜ ਜਦੋਂ ਜਨਤਾ ਆ ਜੇ ਨਾ ਫਿਰ ਕੋਈ ਬੋਰਨ ਤੇ ਨਹੀਂ ਖੜਦੇ ਫਿਰ ਕੋਈ ਪਿੱਪਲ ਦੇ ਪੱਤੇ ਆਵੇ ਪਿੱਪਲ ਦੇ ਪੱਤਿਆਂ ਵੇਕਾ ਦੀ ਖੜਖੜ ਖੜਖੜ ਲਾਈ ਐ ਪੱਤ ਝੜ ਗਏ ਪੁਰਾਣੇ ਰੁੱਤ ਨਵੇਂ ਆ ਦੀ ਆਈ ਐ ਇੱਕ ਪਹਾੜਾਂ ਦੇ ਵਿੱਚ ਇਹਨਾਂ ਨੇ ਬਹੁਤ ਪੈਸੇ ਖਰਚਿਆ ਥੋੜਾ ਪੈਸਾ ਲੁੱਟ ਕੇ ਪਹਾੜਾਂ 'ਚ ਇਹਨਾਂ ਨੇ 7 ਸਟਾਰ ਹੋਟਲ ਬਣਾਏ ਐ ਆਪਦੇ ਮਹਿਲ ਬਣਾਏ ਐ ਉਹਨਾਂ ਦੇ ਕਾਗਜ਼ ਮੈਨੂੰ ਲੱਭ ਗਏ ਪਹਿਲਾ ਅਫਸਰ ਥੋੜਾ ਜਿਹਾ ਚਿੱਛ ਕਦੇ ਸੀ ਵੀ ਕਿਤੇ ਸਾਡੇ ਤੇ ਨਾ ਕੁਛ ਆ ਜੇ ਮੈਂ ਅਫਸਰ ਨੂੰ ਕਹਤਾ ਤੁਹਾਡਾ ਕੋਈ ਕਸੂਰ ਨਹੀਂ ਤੁਹਾਡੇ ਤੇ ਤਾਂ ਉਦੋਂ ਪ੍ਰੈਸ਼ਰ ਪਾਤਾ ਤੁਹਾਨੂੰ ਤਾਂ ਕੰਮ ਕਰਨਾ ਪੈਣਾ ਸੀ ਮੈਨੂੰ ਕਾਗਜ਼ ਦਿਓ ਕੱਢ ਕੇ ਕਾਗਜ਼ ਮਿਲ ਕੇ ਵੀਰੋ ਉਹ ਸੁੱਖ ਵਿਲਾਸ ਉਹ ਜਿਹੜਾ ਉਹਦਾ ਸਾਰਾ ਕੁਝ ਬਿਜਲੀ ਵੀ ਮਾਫ ਹੈ 15 ਸਾਲ ਵਾਸਤੇ ਲਗਜ਼ਰੀ ਟੈਕਸ ਜੀਐਸਟੀ ਸਭ ਮਾਫ ਸਾਨੂੰ ਮਾਫ ਰਹੀਏਗਾ ਆ ਦੁਕਾਨਦਾਰ ਜਿਹੜਾ ਖੜਾ ਹੈ ਇਹ ਜੀਐਸਟੀ ਦਿੰਦਾ ਪਰ ਸੁਖਬੀਰ ਬਾਦਲ ਜੀਐਸਟੀ ਨਹੀਂ ਦਿੰਦਾ ਜਗਵੀਰਵਾਲ ਦੀ ਜੀਐਸਟੀ ਮਾਫ ਹੈ ਆ ਦੁਕਾਨਦਾਰ ਬਿਜਲੀ ਦਾ ਬਿੱਲ ਦਿੰਦਾ ਦੁਕਾਨ ਦਾ ਕਮਰਸ਼ੀਅਲ ਮੀਟਰ ਹੋਣਾ ਤੇ ਉਹ ਨਹੀਂ ਦਿੰਦਾ ਸੁਖੀਰ ਬਾਦਲ ਸੋ ਉਹਤੇ ਕਰਕੇ ਕਬਜ਼ਾ ਉਹ ਜਿਹੜਾ ਸੁੱਖ ਵਿਲਾਸ ਹੈ ਉਹਦੇ ਵਿੱਚ ਕੀ ਹੈ ਹਰੇਕ ਹਰੇਕ ਕਮਰੇ ਦੇ ਪਿੱਛੇ ਆਪਣਾ ਪੂਲ ਹੈ সুইমিং ਪੂਲ ਹਰੇਕ ਕਮਰੇ ਦਾ ਆਪਣਾ ਲੱਗ ਪੂਲ ਹੈ ਵੀਰੋ ਉਸ ਹੋਟਲ ਨੂੰ ਕਬਜ਼ੇ ਚ ਲੈ ਕੇ ਕਿਉਂਕਿ ਸਰਕਾਰ ਦੇ ਕਰਪਸ਼ਨ ਦੇ ਪੈਸੇ ਨਾਲ ਬੜਿਆ ਉਹ ਉਹ ਸਰਕਾਰ ਦਾ ਮਿਸਯੂਜ਼ ਕੀਤਾ ਉਹਦੇ ਇਹਨਾਂ ਨੇ ਸੋ ਹੋਟਲ ਨੂੰ ਕਬਜ਼ੇ ਚ ਲੈ ਕੇ ਉਥੇ ਸਕੂਲ ਬਣਾਵਾਂਗੇ ਉਹ ਸਕੂਲ ਦਾ ਵੀ ਨਵਾਂ ਨਾਰਾ ਬਣਾ ਲਿਆ ਕਿ ਦੁਨੀਆ ਦਾ ਪਹਿਲਾ ਸਕੂਲ ਜਿੱਦੇ ਹਰ ਕਮਰੇ ਪਿੱਛੇ ਪੂਲ ਸਹੀ ਹੈ ਨਾ ਵਾਹ ਜੀ ਵਾਹ ਵਾਹ ਜੀ ਵਾਹ ਬਿੱਟੂ ਨੂੰ ਤਾਂ ਇਹ ਨਹੀਂ ਪਤਾ ਮੈਂ ਕਿਹੜੀ ਬਾਂਟੀ ਵੱਲੋਂ ਕਾਗਜ਼ ਭਰਨੇ ਨੇ ਹਜੇ